ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਆਪਣੇ ਜਨਮ ਦਿਨ ਤੇ 'ਸਾਡਾ ਚੰਨੀ ਜਲੰਧਰ' ਲਿਖਿਆ ਕੇਕ ਕੱਟਿਆ। ਦੱਸਣਯੋਗ ਇਹ ਹੈ ਕਿ ਅੱਜ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦਾ ਜਨਮ ਦਿਨ ਸੀ ਅਤੇ ਇਸ ਮੌਕੇ ਉਹਨਾਂ ਵੱਲੋਂ ਮੋਰਿੰਡਾ ਸਥਿਤ ਉਹਨਾਂ ਦੀ ਰਿਹਾਇਸ਼ ਤੇ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਸ਼੍ਰੀ ਚਮਕੌਰ ਸਾਹਿਬ ਹਲਕੇ ਦੇ ਲੋਕ ਉਹਨਾਂ ਦੇ ਸਮਰਥਨ ਲਈ ਪੁੱਜੇ। ਉੱਥੇ ਹੀ ਜਲੰਧਰ ਹਲਕੇ ਤੋਂ ਕਾਂਗਰਸੀ ਆਗੂ ਵੀ ਪੁੱਜੇ। ਇਸ ਮੌਕੇ ਵਿਧਾਇਕ ਰਾਣਾ ਗੁਰਜੀਤ ਸਿੰਘ, ਸੁਖਵਿੰਦਰ ਸਿੰਘ ਕੋਟਲੀ ਸਮੇਤ ਵੱਡੀ ਗਿਣਤੀ ਵਿੱਚ ਕਾਂਗਰਸੀ ਆਗੂ ਤੇ ਵਰਕਰ ਪੁੱਜੇ ਅਤੇ ਆਪਣੇ ਨਾਲ 'ਸਾਡਾ ਚੰਨੀ ਜਲੰਧਰ' ਲਿਖਿਆ ਕੇਕ ਵੀ ਲੈ ਕੇ ਆਏ। ਇਸ ਦੌਰਾਨ ਚੰਨੀ ਨੇ ਇਹ ਕੇਕ ਕੱਟਿਆ ਤੇ ਸਾਰਿਆਂ ਨੇ ਚਰਨਜੀਤ ਸਿੰਘ ਚੰਨੀ ਨੂੰ ਵਧਾਈ ਦਿੱਤੀ ਤੇ ਸਾਧ ਚੰਨੀ ਦੇ ਨਾਅਰੇ ਵੀ ਲਾਏ। ਇਸ ਮੌਕੇ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਜਲੰਧਰ ਤੋਂ ਉਹਨਾਂ ਨੂੰ ਪਿਆਰ ਕਰਨ ਵਾਲੇ ਕਾਂਗਰਸੀ ਕੇਕ ਲੈ ਕੇ ਆਏ ਹਨ ਤੇ ਉਹ ਹਮੇਸ਼ਾ ਉਹਨਾਂ ਦੇ ਨਾਲ ਹਨ। ਵਿਧਾਇਕ ਸੁਖਵਿੰਦਰ ਕੋਟਲੀ ਨੇ ਦੱਸਿਆ ਕਿ ਉਹ ਇਸ ਖੁਸ਼ੀ ਦੇ ਮੌਕੇ ਅਤੇ ਉਮੀਦਾਂ ਤੇ ਕੇਕ ਲੈ ਕੇ ਆਏ ਹਨ। ਵਿਧਾਇਕ ਸੁਖਵਿੰਦਰ ਕੋਟਲੀ ਨੇ ਕਿਹਾ ਕਿ ਇਸ ਖੁਸ਼ੀ ਦੇ ਮੌਕੇ ਤੇ ਕੇਕ ਲੈ ਕੇ ਆਏ ਹਨ ਅਤੇ ਉਮੀਦ ਕਰਦੇ ਹਨ ਕਿ ਜਲਦੀ ਹੀ ਖੁਸ਼ੀ ਦਾ ਇੱਕ ਹੋਰ ਕੇਕ ਕੱਟਿਆ ਜਾਵੇਗਾ। ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਅੱਜ ਚੰਨੀ ਸਾਹਿਬ ਦਾ ਜਨਮ ਦਿਨ ਹੈ ਅਤੇ ਉਹ ਦਿੱਲੀ ਜਾ ਕੇ ਉਹਨਾਂ ਨੂੰ ਵਧਾਈ ਦੇਣ ਆਏ ਸਨ। ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਚੰਨੀ ਸਾਹਿਬ ਨੂੰ ਲੈਣ ਆਏ ਹਨ।
ਤੇ ਮੈਨੂੰ ਪਤਾ ਲੱਗਾ ਕਿ ਅੱਜ ਸਰਦਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਜਨਮ ਦਿਨ ਹੈ ਔਰ ਮੇਰੀ ਤਿੰਨ ਵੱਜ ਕੇ ਪੰਜਾਹ ਮਿੰਟ ਮੈਂ ਦਿੱਲੀ ਜਾਣਾ।
ਹਾਂ ਹੂੰ ਹੂੰ ਹਾਂ
ਮੈਂ ਕਿਹਾ ਵੀ ਜਾਂਦੇ ਜਾਂਦੇ ਇਹਨਾਂ ਨੂੰ ਵਧਾਈ ਦੇ ਕੇ ਜਾਵਾਂ।
ਹੂੰ ਹੂੰ
ਤੇ ਇੱਥੇ ਆਏ ਤੇ ਗੁਰੂ ਦਾ ਕੀਰਤਨ ਹੋ ਰਿਹਾ ਸੀ ਤੇ ਲੱਖ ਖੁਸ਼ੀਆਂ ਪਾਤਸ਼ਾਹ ਨੇ ਜੋ ਸਤਿਗੁਰ ਨੇ ਰੱਖਿਆ।
ਹੂੰ
ਮੈਂ ਨਜ਼ਰ ਹੋਈ ਸਤਿਗੁਰ ਨੇ ਕਰੀ ਦੇਣੀ ਚੱਲੀ।
ਪਰ ਰਾਣਾ ਜੀ ਕਹਿੰਦੇ ਦਿੱਲੀ ਦੇ ਸਾਹਿਬ ਲਈ।
ਦੇਖੋ, ਗੱਲ ਇਹ ਹੈ ਕਿ ਪਾਰਟੀ ਦੀ ਮਰਜ਼ੀ ਆ, ਇਹ ਸੀਡਬਲਯੂਸੀ ਦੇ ਮੈਂਬਰ ਨੇ, ਲੇਕਿਨ ਇਸ ਕੰਮ ਲਈ ਨਹੀਂ ਮੈਂ ਆਇਆ।
ਹੂੰ ਹਾਂ ਹੂੰ ਚੰਨੀ ਜੀ, ਗੱਲਬਾਤ ਹੋਈ ਕੋਈ?
ਦੇਖੋ, ਇਹ ਸਾਡੇ ਵੱਡੇ ਭਰਾ ਹੈ, ਮੈਨੂੰ ਆਸ਼ੀਰਵਾਦ ਦੇਣ ਆਏ ਹੈ।
ਹੂੰ ਹੂੰ
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੂੰ ਹੂੰ
ਅਸਲੀਅਤ ਇਹੀ ਹੈ, ਅੱਗੇ ਤਾਂ ਰਲ ਕੇ ਅਸੀਂ ਸਭ ਕੁਝ ਕਰਨਾ।
ਕਹਿੰਦੇ ਜਦੋਂ ਚਾਰ ਚਾਰ ਬੱਸਿਆ।
ਦੋ ਦੋ ਜਣੇ ਆਏ ਆ, ਜੇ ਲੈਣ ਕੁਛ ਆਏਂਗੇ ਤੇ ਦੇਾਂਗੇ ਵੀ ਦੋ ਬੇਸ਼ੱਕ।
ਹਾਂ। ਅੱਛਾ, ਮੇਰੀ ਇੱਕ ਚੀਜ਼, ਕਹਿੰਦੇ ਜਦੋਂ ਚਾਰ ਸਿਆਸਤਦਾਨ ਇਕੱਠੇ ਹੁੰਦੇ ਨੇ ਤਾਂ ਸਿਆਸਤ ਦੀ ਗੱਲ, ਜਦੋਂ ਸਿਆਸਤਦਾਨ ਇਕੱਠੇ ਹੁੰਦੇ ਨੇ ਸਿਆਸੀ ਗੱਲ ਤਾਂ ਰਾਣਾ ਜੀ ਜ਼ਰੂਰ।
ਦੋ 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 ਨਹੀਂ, ਅਸੀਂ ਤਿੰਨ ਆ। ਕੋਟਲੀ ਸਾਹਿਬ ਕਿੱਧਰ ਹੋ ਰਹੇ? ਕਿੱਧਰ
ਹਾਂ, ਕੋਟਲੀ ਸਾਹਿਬ ਵੀ ਇੱਥੇ ਖੜੇ ਨੇ, ਆਦਮਪੁਰ ਵਾਲੇ ਇੱਥੇ ਹੀ ਨਹੀਂ।
ਕੋਟਲੀ ਸਾਹਿਬ ਇੱਧਰ ਆਓ। ਆਦਮਪੁਰ ਵਾਲੇ ਤੇ ਅਸੀਂ ਲੈਣ ਆਏ ਇਹਨਾਂ ਨੂੰ, ਲੈਣ ਆਏ ਆ।
ਹੂੰ ਦੇ ਕੇ ਜਾਓਗੇ ਕੁਛ?
ਚਲੋ ਸਾਡੇ ਨਾਲ ਤੇ ਸਾਡੇ ਨਾਲ ਚਲੋ।
ਠੀਕ ਠੀਕ ਹੈ, ਤਾਂ ਬਿਲਕੁਲ ਤਾਂ ਤਸਵੀਰ ਬੇਅਦ।
ਨੇ ਔਰ ਦਲਿਤਾਂ ਦੇ ਮਸੀਹਾ ਨੇ, ਗਰੀਬਾਂ ਲਈ ਲੜਨ ਵਾਲੇ ਨੇ।
ਹੂੰ ਹੂੰ
ਅਸੀਂ ਤਾਂ ਅੱਜ ਉਹਨਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਆਏ ਹਾਂ।
ਜਲੰਧਰੋਂ ਫਿਰ ਕਰ ਰਹੇ ਹੋ ਮਦਦ?
ਨਹੀਂ, ਦੇਖੋ, ਇਹ ਤਾਂ ਪਾਰਟੀ ਨੇ ਫੈਸਲਾ ਕਰਨਾ, ਸਾਡੇ ਵੱਲੋਂ welcome ਹੈ।
ਠੀਕ ਹੈ, ਤਾਂ ਬਿਲਕੁਲ ਆਦਮਪੁਰ।